ਹਾਈ ਕਮਾਂਡ ਦੇ ਸਾਹਮਣੇ ਬਦਲਣ ਦੀ ਗੱਲ ਹੋਏਗੀ।
ਇਹ ਤਾਂ ਹਾਈ ਕਮਾਂਡ ਨਾਲ ਗੱਲ ਕਰਾਂਗੇ ਜਾ ਕੇ।
ਭਾਜੀ ਵਿੱਚ ਆ ਗਏ ਤੁਸੀਂ, ਪਿੱਛੇ ਅੱਗੇ ਕਰ ਮਾੜਾ ਜਿਹਾ।
अब वेट और नहीं हो सकती। अगर हाई कमांड करेगी तो कांग्रेस की कब्र वो आप खुद कूटेगी हाई कमांड।
ਬਾਜਵਾ ਸਾਹਿਬ, ਟਾਈਮ ਲੈ ਲਿਆ, ਟਾਈਮ ਮਿਲ ਗਿਆ।
ਬਾਈ ਮਾੜਾ ਜਿਹਾ ਪਿੱਛੇ ਕਰ ਲੈ ਯਾਰ ਫੋਨ, ਆਈਡੀ ਤੋਂ ਉੱਪਰ ਕਰਿਆ।
टाइम ले लेंगे, जब टाइम जाएंगे तो टाइम भी मिलेगा।
और किससे मिलना है?
और ये बताना चाहते हैं कि ये मिला हुआ है, मिला हुआ है, मिला हुआ है। ये कांग्रेस को मरवाने की साजिश कर रहा है।
ਅੱਛਾ ਬਾਜਵਾ ਸਾਹਿਬ, ਵਿਰੋਧੀ ਪਹਿਲਾਂ ਵੀ ਕਹਿ ਰਹੇ ਸੀ ਕਿ ਕੰਮ ਨਹੀਂ ਹੁੰਦੇ, ਹੁਣ ਉਹਦੇ ਉੱਪਰ ਵਿਰੋਧੀ ਕਹਿੰਦੇ ਮੋਹਰ ਲੱਗ ਗਈ ਹੈ
एंड ऑफ the thing. ਕਿਹੜੇ ਕੰਮ ਨਹੀਂ ਹੁੰਦੇ?
ਵੀ ਜਿਹੜੇ ਅ, ਬੇਅਦਬੀ ਦੇ ਜਾਂ ਮਸਲੇ
ਲੋਕਾਂ ਦੇ ਕੰਮ ਨਹੀਂ ਹੋਏ।
ਉਹ ਚਲੋ ਗੱਲ ਛੱਡੋ ਤੁਸੀਂ, ਇਹੀ ਤਾਂ ਕਾਂਗਰਸ ਦੇ ਫਿਊਚਰ ਬਾਰੇ ਗੱਲ ਕਰ ਰਹੇ ਹਾਂ।
ਹੱਲ ਨਹੀਂ ਹੁੰਦੇ।
ਕੰਮਾਂ ਦੀ ਮਾਮੂਲੀ ਗੱਲ ਆ, ਕੰਮ ਹੁੰਦੇ। ਇਹ ਤਾਂ ਫਿਊਚਰ ਹੀ ਖਤਮ ਹੋ ਰਿਹਾ ਕਾਂਗਰਸ ਦਾ। ਇਸ ਜੇ ਪੰਜਾਬ 'ਚ ਕਾਂਗਰਸ ਆਉਂਦੀ ਫਿਰ ਨੈਸ਼ਨਲ ਲੈਵਲ ਤੇ ਰਿਵਾਈਵ ਹੋਣੀ ਸੀਗੀ। ਇਹ ਨੈਸ਼ਨਲ ਲੈਵਲ ਤੇ ਕਾਂਗਰਸ ਖਤਮ ਕਰ ਰਿਹਾ। ਇਹ ਕਹਿਣਾ ਚਾਹੁੰਦੇ ਵੀ ਮੈਂ ਮੈਂ ਖਤਮ ਤੇ ਹਿੰਦੂ ਪੰਜਾਬ 'ਚ ਕਾਂਗਰਸ ਸਦਾ ਲਈ ਖਤਮ। ਹਿਸਟਰੀ ਕ੍ਰੀਏਟ ਹੋਣੀ ਚਾਹੀਦੀ ਹੈ। ਬਦਕਿਸਮਤੀ ਹੈ ਵੀ ਜੋ ਅੱਜ ਤੱਕ ਦਿੱਤਾ ਉਹਨਾਂ ਨੂੰ ਕਾਂਗਰਸ ਨੇ ਦਿੱਤਾ, ਉਹਦੀ ਸੋਚ ਗਲਤ ਹੋ ਗਈ ਆ। ਉਹ ਕਾਂਗਰਸ ਨੂੰ ਖਤਮ ਕਰ ਰਿਹਾ, ਉਹਨਾਂ ਨਾਲ ਮਿਲ ਕੇ ਵੀ ਮੈਂ ਜਾਵਾਂ, ਉਹ ਆ ਜਾਣ।
ਹਾਈ ਕਮਾਂਡ ਦੇ ਸਾਹਮਣੇ ਬਦਲਣ ਦੀ ਗੱਲ ਹੋਏਗੀ।
ਇਹ ਤਾਂ ਹਾਈ ਕਮਾਂਡ ਨਾਲ ਗੱਲ ਕਰਾਂਗੇ ਜਾ ਕੇ।
ਭਾਜੀ ਵਿੱਚ ਆ ਗਏ ਤੁਸੀਂ, ਪਿੱਛੇ ਅੱਗੇ ਕਰ ਮਾੜਾ ਜਿਹਾ।
अब वेट और नहीं हो सकती। अगर हाई कमांड करेगी तो कांग्रेस की कब्र वो आप खुद कूटेगी हाई कमांड।
ਬਾਜਵਾ ਸਾਹਿਬ, ਟਾਈਮ ਲੈ ਲਿਆ, ਟਾਈਮ ਮਿਲ ਗਿਆ।
ਬਾਈ ਮਾੜਾ ਜਿਹਾ ਪਿੱਛੇ ਕਰ ਲੈ ਯਾਰ ਫੋਨ, ਆਈਡੀ ਤੋਂ ਉੱਪਰ ਕਰਿਆ।
टाइम ले लेंगे, जब टाइम जाएंगे तो टाइम भी मिलेगा।
और किससे मिलना है?
और ये बताना चाहते हैं कि ये मिला हुआ है, मिला हुआ है, मिला हुआ है। ये कांग्रेस को मरवाने की साजिश कर रहा है।
ਅੱਛਾ ਬਾਜਵਾ ਸਾਹਿਬ, ਵਿਰੋਧੀ ਪਹਿਲਾਂ ਵੀ ਕਹਿ ਰਹੇ ਸੀ ਕਿ ਕੰਮ ਨਹੀਂ ਹੁੰਦੇ, ਹੁਣ ਉਹਦੇ ਉੱਪਰ ਵਿਰੋਧੀ ਕਹਿੰਦੇ ਮੋਹਰ ਲੱਗ ਗਈ ਹੈ
एंड ऑफ the thing. ਕਿਹੜੇ ਕੰਮ ਨਹੀਂ ਹੁੰਦੇ?
ਵੀ ਜਿਹੜੇ ਅ, ਬੇਅਦਬੀ ਦੇ ਜਾਂ ਮਸਲੇ
ਲੋਕਾਂ ਦੇ ਕੰਮ ਨਹੀਂ ਹੋਏ।
ਉਹ ਚਲੋ ਗੱਲ ਛੱਡੋ ਤੁਸੀਂ, ਇਹੀ ਤਾਂ ਕਾਂਗਰਸ ਦੇ ਫਿਊਚਰ ਬਾਰੇ ਗੱਲ ਕਰ ਰਹੇ ਹਾਂ।
ਹੱਲ ਨਹੀਂ ਹੁੰਦੇ।
ਕੰਮਾਂ ਦੀ ਮਾਮੂਲੀ ਗੱਲ ਆ, ਕੰਮ ਹੁੰਦੇ। ਇਹ ਤਾਂ ਫਿਊਚਰ ਹੀ ਖਤਮ ਹੋ ਰਿਹਾ ਕਾਂਗਰਸ ਦਾ। ਇਸ ਜੇ ਪੰਜਾਬ 'ਚ ਕਾਂਗਰਸ ਆਉਂਦੀ ਫਿਰ ਨੈਸ਼ਨਲ ਲੈਵਲ ਤੇ ਰਿਵਾਈਵ ਹੋਣੀ ਸੀਗੀ। ਇਹ ਨੈਸ਼ਨਲ ਲੈਵਲ ਤੇ ਕਾਂਗਰਸ ਖਤਮ ਕਰ ਰਿਹਾ। ਇਹ ਕਹਿਣਾ ਚਾਹੁੰਦੇ ਵੀ ਮੈਂ ਮੈਂ ਖਤਮ ਤੇ ਹਿੰਦੂ ਪੰਜਾਬ 'ਚ ਕਾਂਗਰਸ ਸਦਾ ਲਈ ਖਤਮ। ਹਿਸਟਰੀ ਕ੍ਰੀਏਟ ਹੋਣੀ ਚਾਹੀਦੀ ਹੈ। ਬਦਕਿਸਮਤੀ ਹੈ ਵੀ ਜੋ ਅੱਜ ਤੱਕ ਦਿੱਤਾ ਉਹਨਾਂ ਨੂੰ ਕਾਂਗਰਸ ਨੇ ਦਿੱਤਾ, ਉਹਦੀ ਸੋਚ ਗਲਤ ਹੋ ਗਈ ਆ। ਉਹ ਕਾਂਗਰਸ ਨੂੰ ਖਤਮ ਕਰ ਰਿਹਾ, ਉਹਨਾਂ ਨਾਲ ਮਿਲ ਕੇ ਵੀ ਮੈਂ ਜਾਵਾਂ, ਉਹ ਆ ਜਾਣ।
ਹਾਈ ਕਮਾਂਡ ਦੇ ਸਾਹਮਣੇ ਬਦਲਣ ਦੀ ਗੱਲ ਹੋਏਗੀ।
ਇਹ ਤਾਂ ਹਾਈ ਕਮਾਂਡ ਨਾਲ ਗੱਲ ਕਰਾਂਗੇ ਜਾ ਕੇ।
ਭਾਜੀ ਵਿੱਚ ਆ ਗਏ ਤੁਸੀਂ, ਪਿੱਛੇ ਅੱਗੇ ਕਰ ਮਾੜਾ ਜਿਹਾ।
अब वेट और नहीं हो सकती। अगर हाई कमांड करेगी तो कांग्रेस की कब्र वो आप खुद कूटेगी हाई कमांड।
ਬਾਜਵਾ ਸਾਹਿਬ, ਟਾਈਮ ਲੈ ਲਿਆ, ਟਾਈਮ ਮਿਲ ਗਿਆ।
ਬਾਈ ਮਾੜਾ ਜਿਹਾ ਪਿੱਛੇ ਕਰ ਲੈ ਯਾਰ ਫੋਨ, ਆਈਡੀ ਤੋਂ ਉੱਪਰ ਕਰਿਆ।
टाइम ले लेंगे, जब टाइम जाएंगे तो टाइम भी मिलेगा।
और किससे मिलना है?
और ये बताना चाहते हैं कि ये मिला हुआ है, मिला हुआ है, मिला हुआ है। ये कांग्रेस को मरवाने की साजिश कर रहा है।
ਅੱਛਾ ਬਾਜਵਾ ਸਾਹਿਬ, ਵਿਰੋਧੀ ਪਹਿਲਾਂ ਵੀ ਕਹਿ ਰਹੇ ਸੀ ਕਿ ਕੰਮ ਨਹੀਂ ਹੁੰਦੇ, ਹੁਣ ਉਹਦੇ ਉੱਪਰ ਵਿਰੋਧੀ ਕਹਿੰਦੇ ਮੋਹਰ ਲੱਗ ਗਈ ਹੈ
एंड ऑफ the thing. ਕਿਹੜੇ ਕੰਮ ਨਹੀਂ ਹੁੰਦੇ?
ਵੀ ਜਿਹੜੇ ਅ, ਬੇਅਦਬੀ ਦੇ ਜਾਂ ਮਸਲੇ
ਲੋਕਾਂ ਦੇ ਕੰਮ ਨਹੀਂ ਹੋਏ।
ਉਹ ਚਲੋ ਗੱਲ ਛੱਡੋ ਤੁਸੀਂ, ਇਹੀ ਤਾਂ ਕਾਂਗਰਸ ਦੇ ਫਿਊਚਰ ਬਾਰੇ ਗੱਲ ਕਰ ਰਹੇ ਹਾਂ।
ਹੱਲ ਨਹੀਂ ਹੁੰਦੇ।
ਕੰਮਾਂ ਦੀ ਮਾਮੂਲੀ ਗੱਲ ਆ, ਕੰਮ ਹੁੰਦੇ। ਇਹ ਤਾਂ ਫਿਊਚਰ ਹੀ ਖਤਮ ਹੋ ਰਿਹਾ ਕਾਂਗਰਸ ਦਾ। ਇਸ ਜੇ ਪੰਜਾਬ 'ਚ ਕਾਂਗਰਸ ਆਉਂਦੀ ਫਿਰ ਨੈਸ਼ਨਲ ਲੈਵਲ ਤੇ ਰਿਵਾਈਵ ਹੋਣੀ ਸੀਗੀ। ਇਹ ਨੈਸ਼ਨਲ ਲੈਵਲ ਤੇ ਕਾਂਗਰਸ ਖਤਮ ਕਰ ਰਿਹਾ। ਇਹ ਕਹਿਣਾ ਚਾਹੁੰਦੇ ਵੀ ਮੈਂ ਮੈਂ ਖਤਮ ਤੇ ਹਿੰਦੂ ਪੰਜਾਬ 'ਚ ਕਾਂਗਰਸ ਸਦਾ ਲਈ ਖਤਮ। ਹਿਸਟਰੀ ਕ੍ਰੀਏਟ ਹੋਣੀ ਚਾਹੀਦੀ ਹੈ।
ਬਦਕਿਸਮਤੀ ਆ ਵੀ ਜੋ ਅੱਜ ਤੱਕ ਦਿੱਤਾ ਉਹਨਾਂ ਨੂੰ ਕਾਂਗਰਸ ਨੇ ਦਿੱਤਾ, ਉਹਦੀ ਸੋਚ ਗਲਤ ਹੋ ਗਈ ਆ, ਉਹ ਕਾਂਗਰਸ ਨੂੰ ਖਤਮ ਕਰ ਰਿਹਾ, ਉਹਨਾਂ ਨਾਲ ਮਿਲ ਕੇ ਵੀ ਮੈਂ ਜਾਵਾਂ, ਉਹ ਆ ਜਾਣ।